ਅੱਜ ਅਸੀਂ ਸਵੇਰੇ ਪਾਰਲੀਮੈਂਟ ਪਹੁੰਚ ਗਏ ਸੀ ਦਸ ਵਜੇ, ਤਾਂ ਉੱਥੇ ਜਿਹੜੇ ਮੈਂਬਰ ਪਾਰਲੀਮੈਂਟ ਸਰਬਜੀਤ ਸਿੰਘ ਖਾਲਸਾ ਵੀ ਮੌਜੂਦ ਸੀ, ਉਹ ਵੀ ਭਾਈ ਅੰਮ੍ਰਿਤਪਾਲ ਸਿੰਘ ਨੂੰ ਮਿਲਣ ਆਏ ਸੀ, ਪਰ ਉਹਨਾਂ ਨੂੰ ਵੀ ਉੱਥੇ ਮਿਲ ਨਹੀਂ ਦਿੱਤਾ ਗਿਆ। ਨਾ ਹੀ ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਜੀ ਨੂੰ, ਨਾ ਹੀ ਉਹਨਾਂ ਦੇ ਚਾਚਾ ਜੀ ਨੂੰ ਤੇ ਨਾ ਹੀ ਸਾਨੂੰ ਉੱਥੇ ਮਿਲਣ ਦਿੱਤਾ ਗਿਆ। ਤੇ ਪਹਿਲਾਂ ਤਾਂ ਇਹ ਸੀ ਵੀ ਪਰਿਵਾਰ ਦੀ ਜਿਹੜੀ ਮੁਲਾਕਾਤ ਹੈ, ਸਾਨੂੰ ਇਨਫੋਰਮੇਸ਼ਨ ਮਿਲੀ ਸੀ ਵੀ ਸਪੀਕਰ ਸਾਹਿਬ ਦੇ ਚੇਂਬਰ ਦੇ ਵਿੱਚ ਹੋ ਜਾਵੇਗੀ, ਜਿਵੇਂ ਬਾਕੀ ਐਮਪੀਜ਼ ਦੇ ਘਰ ਦੇ ਉਹਨਾਂ ਨੂੰ ਦੇਖਦੇ ਨੇ ਸਹੁੰ ਚੱਕਦਿਆਂ ਨੂੰ ਗੈ- ਉੱਥੋਂ ਗੈਲਰੀ ਦੇ ਵਿੱਚੋਂ, ਤੇ ਐਂ ਭਾਈ ਅੰਮ੍ਰਿਤਪਾਲ ਸਿੰਘ ਦਾ ਪਰਿਵਾਰ ਵੀ ਦੇਖ ਸਕੇਗਾ। ਪਰ ਉਹਨਾਂ ਨੇ ਐਨ ਮੌਕੇ ਤੇ ਆ ਕੇ ਕੈਂਸਲ ਕਰ ਦਿੱਤਾ, ਹਾਲਾਂਕਿ ਲਿਸਟ ਵੀ ਦਿੱਤੀ ਹੋਈ ਸੀ। ਤੇ ਮੇਰੇ ਹਿਸਾਬ ਨਾਲ ਬੜਾ ਜ਼ਿਆਦਾ ਮਾੜਾ ਕੀਤਾ ਉਹਨਾਂ ਨੇ। ਤੇ ਜਿਹੜਾ ਹੁਣ ਇੱਥੇ ਪਤਾ ਲੱਗਿਆ ਵੀ ਇੱਥੇ ਪਾਸੇ ਜੇ ਕਿਤੇ ਇੱਕ ਇੱਥੇ ਸੀਆਰਪੀਐਫ ਦੇ ਘੇਰੇ ਦੇ ਵਿੱਚ ਜੋ ਭਾਈ ਅੰਮ੍ਰਿਤਪਾਲ ਸਿੰਘ ਦੀ ਮੁਲਾਕਾਤ ਹੈ ਉਹਨਾਂ ਦੇ ਪਰਿਵਾਰ ਨਾਲ ਕਰਾਉਣ ਜਾ ਰਹੇ ਨੇ, ਪਰ ਜਿਹੜੇ ਬਾਕੀ ਉਹਨਾਂ ਦੇ ਸਮਰਥਕ ਨੇ, ਬੜੇ Punjab ਤੋਂ ਦੂਰੋਂ ਸਾਰੇ ਚੱਲ ਕੇ ਆਏ ਨੇ, ਉਹਨਾਂ ਨੂੰ ਕੋਈ ਮੁਲਾਕਾਤ ਦਾ ਇੱਥੇ ਮੌਕਾ ਨਹੀਂ ਦੇ ਰਹੇ।
पहले छह लोगों की मुलाकात के लिए परिवार की बात की जा रही थी, लेकिन अब सिर्फ दो लोगों को जो है वो मुलाकात जो है कराई जाएगी।
हाँ जी, ये भी काफ़ी ज़्यादा, देखो, जो भी समर्थक हैं सारे दूर से आए हैं ਤੇ ਅ, ਦੂਰ ਤੋਂ ਆਏ ਹਾਂ ਅਸੀਂ ਸਮਰਥਕ ਸਾਰੇ, ਤੇ ਸਾਨੂੰ ਜੋ ਭਾਈ ਅੰਮ੍ਰਿਤਪਾਲ ਸਿੰਘ ਨੂੰ ਮਿਲਣ ਦਾ ਵੀ ਇੱਕ ਸਾਡੇ Punjab ਦੇ ਚੁਣੇ ਹੋਏ ਨੁਮਾਇੰਦੇ ਨੇ, ਸਾਡੇ ਮੈਂਬਰ ਪਾਰਲੀਮੈਂਟ ਨੇ, ਤਾਂ ਸਾਰਿਆਂ ਨੂੰ ਜੋ ਹੈ ਮੁਲਾਕਾਤ ਦਾ ਇਹ ਮੌਕਾ ਦੇਣਾ ਚਾਹੀਦਾ ਸੀ।
उम्मीद क्या जताई जा रही है आपकी तरफ से, जिस तरीके से एनएसए जो है वो लगा हुआ है और एक साल के लिए बढ़ा भी दिया गया है?
ਦੇਖੋ, ਸਾਨੂੰ Punjab ਸਰਕਾਰ ਤੋਂ ਤਾਂ ਕੋਈ ਉਮੀਦ ਨਹੀਂ ਲੱਗ ਰਹੀ। ਭਗਵੰਤ ਸਿੰਘ ਮਾਨ ਕੋਲੇ ਹੁਣ ਇਹ ਮੌਕਾ ਹੈ, ਜੇ ਉਹ ਆਪਦੇ ਜਿਹੜਾ ਵੋ- ਵੋਟ ਸ਼ੇਅਰ ਘਟਿਆ Punjab ਦੇ ਵਿੱਚ, ਜੇ ਉਸ ਨੂੰ ਸੰਭਾਲਣਾ ਚਾਹੁੰਦੇ ਨੇ ਤਾਂ ਹਾਲੇ ਵੀ ਸਮਾਂ ਭਾਈ ਅੰਮ੍ਰਿਤਪਾਲ ਸਿੰਘ ਦੇ ਸਾਥੀਆਂ ਤੋਂ ਐਨਐਸਏ ਰਿਵੋਕ ਕਰ ਦੇਣ, ਤੇ ਨਹੀਂ ਤਾਂ ਅਸੀਂ ਜੋ ਮਾਨਯੋਗ ਹਾਈ ਕੋਰਟ ਵਿਖੇ ਜਾਂ ਜੋ ਮਾਨਯੋਗ ਸੁਪਰੀਮ ਕੋਰਟ ਵਿਖੇ ਇਹਨਾਂ ਸਾਰੇ ਕੇਸਾਂ ਦੀ ਜੋ ਹੈ ਚਾਰਾਜੋਈ ਕਰਾਂਗੇ।
अ, चार दिन तक पैरोल मिल अ, चार दिन तक पैरोल की बात कही गई थी, लेकिन आज जो जानकारी मिल रही है कि वापस आज डिब्रूगढ़ जेल जो है ले जाया जाएगा।
ਦੇਖੋ, ਬਹੁਤ ਜ਼ਿਆਦਾ ਇੱਕ ਗਲਤ ਹੈ, ਭਾਈ ਅੰਮ੍ਰਿਤਪਾਲ ਸਿੰਘ ਨੂੰ ਉਹਨਾਂ ਦੇ ਜਿਹੜੇ ਵੋਟਰ ਨੇ, ਸਮਰਥਕ ਨੇ ਖਡੂਰ ਸਾਹਿਬ ਦੇ, ਉੱਥੇ ਨਾ ਜਾਣ ਦੇਣਾ, ਮਿਲਣ ਨਾ ਦੇਣਾ, ਧੰਨਵਾਦ ਨਾ ਕਰਨ ਦੇਣਾ, ਤੇ ਇਹ ਸਾਰਾ ਕੁਝ ਗਲਤ ਹੈ। ਡੈਮੋਕ੍ਰੇਸੀ ਦਾ ਮਰਡਰ ਹੈ, ਜਮਹੂਰੀਅਤ ਦਾ ਘਾਣ ਹੈ ਇਹ। ਇੱਕ ਪੋਲੀਟੀਕਲੀ ਭਾਈ ਅੰਮ੍ਰਿਤਪਾਲ ਸਿੰਘ ਦੇ ਉਲਟ ਇਹ ਜਿਹੜੇ ਕਦਮ ਨੇ Punjab ਸਰਕਾਰ ਨੇ ਲਏ ਨੇ, ਤਾਂ ਕਿ ਉਹਨਾਂ ਦਾ ਜਿਹੜਾ ਪੋਲੀਟੀਕਲ ਇੱਕ ਲੈਂਡਸਕੇਪ ਬਣਿਆ, ਫੀਲਡ ਬਣਿਆ, ਉਸ ਨੂੰ ਖੌਰੂ ਲਾ ਲਾ- ਲਾਇਆ ਜਾ ਸਕੇ।
खारा साहब, जिस तरीके से आखिरी सवाल मेरा ये है कि आपका टीचा क्या रहेगा आने वाले दिनों का?
देखो, आने वाले दिनों में भाई अमृतपाल सिंह ने ये बात कही है कि मैंने नशा, जो नशे के खिलाफ बात करनी है, Punjab की डेवलपमेंट की बात करनी है, Punjab को इससे आगे लेके जाना है, तो इसीलिए Punjab के लिए, पंजाबियत के लिए, Punjab के वासियों के लिए जो काम करना है, ये भाई अमृतपाल सिंह का प्रण है।